ਤੇ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਵੱਡੇ ਅਧਿਕਾਰੀ ਨਾਲ ਗੱਲਬਾਤ ਕਰਾਂਗੇ। Sir, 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 ਕਿੰਨੇ ਕੁ ਜਾਣਿਆਂ ਨੂੰ ਆਇਡੈਂਟੀਫਾਈ ਕਰ ਲਿਆ ਸਰ? ਕਿੰਨੇ ਕੁ ਜਾਣੇ ਹੁਣ ਤੱਕ?
88 ਬੰਦੇ ਜਿਹੜੇ ਰਾਉਂਡ ਅਪ ਹੋ ਚੁੱਕੇ ਜੀ, 88।
ਸਰ, ਤੁਹਾਡੇ ਹਲਕੇ ਦੇ ਵਿੱਚ ਕਿੰਨੇ ਕੁ ਜਾਣੇ ਰੇਡ ਹੋ ਚੁੱਕੀ ਹੈ, ਉਹ ਕਿੱਥੇ ਕਿੱਥੇ ਹੋ ਚੁੱਕੀ ਹੈ?
20 ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਜੀ।
20 ਬੰਦੇ।
ਜ਼ੋਨ 1।
ਤੇ 88 people have been arrested 12 ਵਜੇ ਤੱਕ ਔਰ ਸਿਟੀ ਸਿਟਿੰਗ ਪਲਾਨ ਜਿਹੜਾ ਹੈ ਉਹ ਇਨ ਇਫੈਕਟ ਹੈ। ਫੋਰਸ ਸਾਨੂੰ ਬਾਹਰ ਤੋਂ ਵੀ ਪ੍ਰੋਵਾਈਡ ਹੋਈ ਹੈ। ਇਹ ਟਾਰਗੇਟਡ ਆਪਰੇਸ਼ਨ, ਹਾਂ, ਸਰੈਂਡਰ ਕਰ ਦਿਓ।
ਮਾੜੀ ਗੱਲ ਆ, ਵਾਰਦਾਤ ਹੋਈ, ਲੇਕਿਨ ਜੇ ਵਾਰਦਾਤ ਹੋ ਗਈ ਹੈ ਤਾਂ ਉਹਨੂੰ ਆਪਾਂ ਟ੍ਰੇਸ ਕੇਸ ਹੀ ਕਰਦੇ।
ਪੰਜਾਬ ਦੇ ਵਿੱਚ ਆਪਰੇਸ਼ਨ ਪ੍ਰਹਾਰ 2.0 ਜਿਹੜਾ ਕੀ ਹੈ ਸ਼ੁਰੂਆਤ ਹੋ ਚੁੱਕੀ ਹੈ ਤੇ 72 ਘੰਟੇ ਦੇ ਵਿੱਚ ਜਿਹੜੀ ਕੀ ਹੈ ਗੈਂਗਸਟਰ ਦੀ ਜਿਹੜੀ ਵਾਰ ਚਲਾਈ ਗਈ ਸੀਗੀ ਖਤਮ ਕਰਨ ਦੀ, ਉਹ ਜਿਹੜੀ ਕੀ ਹੈ ਪੰਜਾਬ ਪੁਲਿਸ ਹੁਣ ਪੂਰੇ ਐਕਸ਼ਨ ਮੋਡ ਤੇ ਦਿਖਾਈ ਦਿੰਦੀ ਨਜ਼ਰ ਆ ਰਹੀ ਹੈ। ਮੇਰੀ ਮੌਜੂਦਗੀ Ludhiana ਸ਼ਹਿਰ ਦੇ ਵਿੱਚ ਹੈਗੀ ਆ, ਮਹਾਨਗਰ ਦੇ ਵਿੱਚ, ਜਿੱਥੇ ਕਿ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਦੇ ਦੌਰਾਨ ਸਵਪਨ ਸ਼ਰਮਾ, ਕਮਿਸ਼ਨਰ ਆਫ Ludhiana, ਆਪ ਇੱਥੇ ਪਹੁੰਚੇ ਨੇ ਤੇ ਨਾਲ ਨਾਲ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਤਮਾਮ ਜਿਹੜੀ ਆ ਉਹ ਗੱਡੀਆਂ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਆਪਰੇਸ਼ਨ ਪ੍ਰਹਾਰ ਦੇ ਚਲਦੇ 72 ਘੰਟੇ ਦੇ ਵਿੱਚ ਜਿੰਨੇ ਵੀ ਅਪਰਾਧੀ ਨੇ ਜਾਂ ਜਿੰਨੇ ਵੀ ਗੈਂਗਸਟਰ ਨੇ, ਉਹ ਸਾਰਿਆਂ ਨੂੰ ਜਿਹੜਾ ਇੱਥੇ ਗ੍ਰਿਫਤਾਰ ਕਰਨ ਦਾ ਜਿਹੜਾ ਹੁਕਮ ਦਿੱਤਾ ਗਿਆ ਵਾ। ਤੇ ਨਾਲ ਨਾਲ ਹੀ ਗੱਲਬਾਤ ਵੀ ਕਰਨੀ ਚਾਹਾਂਗੇ ਜ਼ਰੂਰ। ਉੱਚ ਅਧਿਕਾਰੀ ਵੀ ਜਿਹੜੇ ਪਹੁੰਚੇ ਹੋਏ ਨੇ, ਐਸਪੀ ਅਤੇ ਡੀਸੀਪੀ ਅਤੇ ਕਮਿਸ਼ਨਰ ਆਫ Ludhiana ਪਹੁੰਚੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਆਪਰੇਸ਼ਨ ਪ੍ਰਹਾਰ ਦੇ ਵਿੱਚ ਹੁਣ ਤੱਕ ਕਿੰਨੇ ਕੁ ਅਰੈਸਟ ਹੋ ਚੁੱਕੇ ਤੇ ਕੀ ਕੀ ਚੈਕਿੰਗ ਹੋ ਚੁੱਕੀਆਂ, ਕਿਉਂਕਿ ਖਾਸ ਕਰਕੇ ਅੱਜ Ludhiana ਦੇ ਮਹਾਨਗਰ ਦੇ ਮੇਨ ਰੇਲਵੇ ਸਟੇਸ਼ਨ ਦੇ ਬਾਹਰ ਨਾਕਾਬੰਦੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਹੋਰ ਵੀ ਜਿਹੜੀ ਹੈ ਅਸਰ ਕਿਸ ਤਰ੍ਹਾਂ ਦੀ ਆਪਰੇਸ਼ਨ ਪ੍ਰਹਾਰ ਦੀ ਮੁਹਿੰਮ ਜਾਰੀ ਜਾ ਰਹੀ ਹੈ ਤੇ ਪੰਜਾਬ ਪੁਲਿਸ ਦੇ ਐਕਸ਼ਨ ਮੋਡ ਦਿਖਾਈ ਦੇ ਰਹੀ ਹੈ, ਕਿਸ ਤਰ੍ਹਾਂ ਤੁਹਾਡੇ ਉੱਪਰ ਪ੍ਰਯਾਸ ਕੀਤਾ ਜਾ?
ਪੰਜਾਬ ਪੁਲਿਸ ਹਮੇਸ਼ਾ ਐਕਸ਼ਨ ਮੋਡ ਤੇ ਹੀ ਰਹਿੰਦੀ ਹੈ ਤੇ 88 people have been arrested 12 ਵਜੇ ਤੱਕ ਔਰ ਸਿਟੀ ਸਿਟਿੰਗ ਪਲਾਨ ਜਿਹੜਾ ਹੈ ਉਹ ਇਨ ਇਫੈਕਟ ਹੈ। ਫੋਰਸ ਸਾਨੂੰ ਬਾਹਰ ਤੋਂ ਵੀ ਪ੍ਰੋਵਾਈਡ ਹੋਈ ਹੈ ਪੰਜਾਬ ਪੁਲਿਸ ਹੈੱਡਕੁਆਰਟਰਸ ਤੋਂ ਤੇ 72 ਆਵਰ ਆਪਰੇਸ਼ਨ ਹੈ, ਇਹ ਚੱਲਦਾ ਰਹੇਗਾ।
ਹਾਲਾਂਕਿ ਸਰ, ਜਦ ਤੁਸੀਂ ਆਏ ਹੋ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਸੇਫ ਮਹਿਸੂਸ ਕਰ ਰਹੇ ਹਾਂ ਬਹੁਤ ਜ਼ਿਆਦਾ।
ਇਹ ਐਗਜ਼ਾਮਪਲ, ਇਦਾਂ ਦੇ ਜਿਹੜੇ ਐਕਸ਼ਨਸ ਹੈ ਉਹ ਸੈਂਸ ਆਫ ਸਿਕਿਉਰਿਟੀ ਪਬਲਿਕ ਚ ਇੰਸਟਿਲ ਕਰਾਉਂਦੇ ਹੈ।
ਅੱਛਾ ਸਰ, ਕਿੰਨੇ ਕੁ ਜਗ੍ਹਾਵਾਂ ਤੇ
16 ਪਲੇਸਿਸ। ਇਹ ਟਾਰਗੇਟਡ ਆਪਰੇਸ਼ਨ, ਹਾਂ ਹਾਂ ਹਾਂ।
ਠੀਕ ਹੈ ਸਰ, ਹੋਰ ਕੀ ਸਰ ਨਵਾਂ ਇਸ ਦੇ ਵਿੱਚ ਆਪਰੇਸ਼ਨ ਪ੍ਰਹਾਰ ਦੇ ਵਿੱਚ ਲਿਆਂਦਾ ਗਿਆ ਸਰ? ਹੋਰ ਕੁਝ ਕੀ ਨਵਾਂ ਲਿਆਂਦਾ ਗਿਆ ਆਪਰੇਸ਼ਨ ਪ੍ਰਹਾਰ ਦੇ ਵਿੱਚ? ਜਿਹੜੇ ਅਪਰਾਧੀ ਨੇ, ਜਿਹੜੇ ਖੋਹ ਲੁੱਟ ਵਾਲੇ ਨੇ, ਉਹਨਾਂ ਨੂੰ ਕੀ ਚੇਤਾਵਨੀ ਹੈ?
ਸਰੈਂਡਰ ਕਰ ਦਿਓ।
ਹਾਂ, ਬਿਲਕੁਲ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਅਪਰਾਧੀ ਜਿੰਨੇ ਵੀ ਹੈਗੇ ਨੇ, ਖੋਹ ਲੁੱਟ ਵਾਲੇ ਜਿਹੜੇ ਮਨਸ਼ਾ ਰੱਖਦੇ ਨੇ, ਕ੍ਰਾਈਮ ਨੂੰ ਬੜ੍ਹਾਵਾ ਦੇਣ ਦੇ ਲਈ, ਆਪਣੇ ਆਪ ਨੂੰ ਸੁਧਾਰ ਲਓ ਜਾਂ ਤਾਂ ਇਹ ਕੰਮ ਛੱਡ ਦਿਓ। ਤੇ ਜਿਹੜੇ ਵੀ ਗੈਂਗਸਟਰ ਨੇ ਜਾਂ ਜਿਹੜੇ ਫਰਾਰ ਨੇ ਹਾਲੇ ਤੱਕ ਕੇਸਾਂ ਦੇ ਵਿੱਚ, ਤੇ ਉਹ ਜਿਹੜੇ ਆ ਇੱਥੋਂ ਆਪਣੇ ਆਪ ਨੂੰ ਸਰੈਂਡਰ ਕਰ ਲੈਣ, ਨਹੀਂ ਤਾਂ ਪੰਜਾਬ ਪੁਲਿਸ ਦੀ ਅੱਖ ਤੁਹਾਡੇ ਉੱਤੇ 24 ਘੰਟੇ ਬਣੀ ਹੋਈ ਹੈ ਤੇ ਇੱਕ ਤੇ ਤੁਹਾਨੂੰ ਜ਼ਰੂਰ ਇੱਥੇ ਦਿਖਾਈ ਦੇ ਰਿਹਾ ਹੋਵੇਗਾ। ਅਨਿਲ ਭਨੋਟ ਜੀ ਨੇ ਸੈਂਟਰ ਦੇ ਏਸੀਪੀ। ਸਰ, ਕਿਸ ਤਰ੍ਹਾਂ ਦੀ ਨਾਕਾਬੰਦੀ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ?
ਨਾਕਾਬੰਦੀ ਤੁਸੀਂ ਦੇਖ ਹੀ ਲਈ, ਬਾਕੀ ਸੀਪੀ ਸਾਹਿਬ ਦਾ ਵਰਸ਼ਨ ਤੁਸੀਂ ਲੈ ਲਿਆ। ਇਹ ਜਿਹੜਾ ਆਪਰੇਸ਼ਨ ਪ੍ਰਹਾਰ 2.0 ਜਿਹੜਾ ਸਟਾਰਟ ਹੋਇਆ ਹੈ, ਇਹ ਲਗਾਤਾਰ ਚੱਲੂਗਾ ਅਗਲੇ ਉੱਪਰ ਤੱਕ। ਨਾਕਾਬੰਦੀ ਰਾਉਂਡ ਦਾ ਕਲੌਕ, ਜਿਹੜਾ ਨਾਕਾ ਤੁਸੀਂ 24 ਘੰਟੇ ਦਾ ਨਾਕਾ ਤੁਸੀਂ ਦੇਖੋਗੇ ਰੇਲਵੇ ਸਟੇਸ਼ਨ ਦੇ ਬਾਹਰ।
ਸਰ, ਕਿਹੜੀ ਕਿਹੜੀ ਗੱਡੀਆਂ ਚੈੱਕ ਕੀਤੀ ਗਈਆਂ ਤੁਹਾਡੇ ਵੱਲੋਂ?
ਗੱਡੀਆਂ ਸਾਰੀਆਂ ਜੀ, ਹਰ ਵਹੀਕਲ, ਫੋਰ ਵਹੀਕਲ ਜੇ ਤੇ ਡਾਊਟ ਹੁੰਦਾ ਕੋਈ। ਸਾਡਾ ਮੇਨ ਮਕਸਦ ਹੈ ਕਿ ਹਾਂ ਵੀ ਚੈਕਿੰਗ ਦਾ ਸਾਨੂੰ ਕੋਈ ਮਾੜਾ ਅਨਸਰ ਨਾ ਨਿਕਲੇ।
ਅੱਛਾ ਸਰ, ਕਿਹਾ ਜਾ ਰਿਹਾ ਹੈ ਕਿ ਸੈਂਟਰ ਹਲਕੇ ਦੇ ਵਿੱਚ ਚਾਰ ਜਿਹੜੀਆਂ ਵੱਡੀਆਂ ਖੋਹ ਲੁੱਟਾਂ ਤੇ ਰੰਗਦਾਰੀਆਂ ਜਿਹੜੀਆਂ ਵਾਰਦਾਤਾਂ ਹੋ ਚੁੱਕੀਆਂ ਨੇ ਤੇ
ਦੇਖੋ, ਵਾਰਦਾਤ ਹੋਣੀ ਅਨਫੋਰਚੂਨੇਟ ਹੈ, ਮਾੜੀ ਗੱਲ ਹੈ ਵਾਰਦਾਤ ਹੋਣੀ, ਲੇਕਿਨ ਜੇ ਵਾਰਦਾਤ ਹੋ ਗਈ ਹੈ ਤਾਂ ਉਹਨੂੰ ਆਪਾਂ ਟਰੇਸ ਵੀ ਅਸੀਂ ਕਰਨਾ, ਮੈਂ ਤੁਹਾਨੂੰ ਕਰਕੇ ਦੇ।
ਅੱਛਾ ਸਰ, ਹੋਰ ਕਿੰਨੇ ਕੁ ਗੈਂਗਸਟਰ ਜਿਹੜੇ ਕੀ ਹੈ ਤੁਸੀਂ ਟਰੇਸ ਕਰ ਰਹੇ ਹੋ ਸਰ?
ਦੇਖੋ, ਲਗਾਤਾਰ ਜੀ, ਇਹ ਲਗਾਤਾਰ ਚੱਲ ਰਿਹਾ, ਸਵੇਰ ਦਾ ਆਪਰੇਸ਼ਨ ਚੱਲ ਰਿਹਾ ਜੀ, ਕੱਲ ਰਾਤ ਦਾ। ਠੀਕ ਹੈ ਜੀ, ਇਹਦੀ ਇਨਪੁਟ ਤੁਹਾਨੂੰ ਦੇ ਦੇਣੀ ਹੈ ਜੀ ਮੈਂ। ਸਾਹਿਬ ਪ੍ਰੈਸ ਨੋਟ ਆ ਜਾਊਗਾ 3 ਵਜੇ ਤੁਹਾਨੂੰ।
ਕਿੰਨੇ ਕੁ ਇੱਥੇ ਸੈਂਟਰ ਹਲਕੇ ਦੇ ਮੁਲਾਜ਼ਮ ਤੈਨਾਤ ਕੀਤੇ ਗਏ ਨੇ ਤੇ ਕਿੰਨੀ ਕੁ ਦੇਰ ਇਹ ਨਾਕਾ ਚੱਲੇਗਾ?
ਇਹ ਨਾਕਾ ਤੁਸੀਂ ਨਾਕਾ 24 ਆਵਰ ਜੀ, 24 ਰਾਉਂਡ ਦਾ ਕਲੌਕ ਚੱਲੂਗਾ ਜੀ।
24 ਆਵਰ। ਅੱਛਾ, ਕਿਹਾ ਜਾਂਦਾ ਕਿ ਕਹਿੰਦੇ ਕਿ 72 ਘੰਟੇ ਤੋਂ ਬਾਅਦ ਵੀ ਇਹ ਨਾਕਾ ਲੱਗਾ ਰਹੇਗਾ?
ਇਹ ਲਗਾਤਾਰ ਚੱਲੂਗਾ ਜੀ, ਲਗਾਤਾਰ ਚੱਲੂਗਾ, ਜੋ ਫਿਲਹਾਲ ਹੈਗਾ ਲਗਾਤਾਰ ਚੱਲੂਗਾ।
ਬਿਲਕੁਲ, ਸੀਨੀਅਰ ਅਧਿਕਾਰੀ ਦੇ ਨਾਲ ਗੱਲਬਾਤ ਕਰਦੇ ਹੋਏ ਦੇਖਿਆ ਕਿ ਉਹਨਾਂ ਨੇ ਕਿਹਾ ਕਿ ਬਿਲਕੁਲ ਇਹ ਜਿਹੜੇ 72 ਘੰਟੇ ਤੋਂ ਬਾਅਦ ਵੀ ਜਿਹੜਾ ਕੀ ਹੈ ਨਾਕਾ ਜ਼ਰੂਰ ਇਹ ਚੱਲਦਾ ਰਹੇਗਾ ਤੇ ਇਸ ਤਰ੍ਹਾਂ ਹੀ ਜਿਹੜਾ ਪੰਜਾਬ ਜਿਹੜੇ ਕੀ ਹੈ ਲਾਅ ਐਂਡ ਆਰਡਰ ਸਥਿਤੀ ਖਰਾਬ ਹੋਈ ਪਈ ਸੀਗੀ, ਉਸ ਨੂੰ ਬਿਲਕੁਲ ਪੰਜਾਬ ਪੁਲਿਸ ਜ਼ਰੂਰ ਸੁਧਾਰਨ ਦੀ ਕੋਸ਼ਿਸ਼ ਕਰੇਗੀ। 72 ਘੰਟੇ ਦਾ ਸਮਾਂ ਆਏਗਾ ਵਾ ਪੰਜਾਬ ਪੁਲਿਸ ਦੇ ਕੋਲੋਂ। ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਬਿਲਕੁਲ ਸਮੇਂ ਸਿਰ ਸਿਰ ਗੈਂਗਸਟਰਵਾਦ ਜਿਹੜੇ ਕੀ ਹੈ ਇਸ ਪੰਜਾਬ ਤੋਂ ਖਤਮ ਕਰਾਂਗੇ। ਤੇ ਹੁਣੇ ਏਸੀਪੀ ਸੀਪੀ ਸਾਹਿਬ ਇੱਥੇ ਪਹੁੰਚੇ ਸੀ, ਉਹਨਾਂ ਦੱਸਿਆ ਕਿ 88 ਆਇਡੈਂਟੀਫਾਈ ਅਸੀਂ ਵਿਅਕਤੀ ਕਰ ਚੁੱਕੇ ਹਾਂ ਤੇ ਹੋਰ ਵੀ ਜਗ੍ਹਾ ਤੇ ਛਾਪਾਮਾਰੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤੇ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਵੱਡੇ ਅਧਿਕਾਰੀ ਨਾਲ ਗੱਲਬਾਤ ਕਰਾਂਗੇ। ਸਰ, ਕਿੰਨੇ ਕੁ ਜਾਣਿਆਂ ਨੂੰ ਆਇਡੈਂਟੀਫਾਈ ਕਰ ਲਿਆ? ਸਰ, ਕਿੰਨੇ ਕੁ ਜਾਣੇ ਹੁਣ ਤੱਕ ਰਾਉਂਡ ਅਪ ਹੋ ਚੁੱਕੇ?
88 ਬੰਦੇ ਜਿਹੜੇ ਰਾਉਂਡ ਅਪ ਹੋ ਚੁੱਕੇ ਜੀ, 88।
ਹਾਂ ਸਰ, ਤੁਹਾਡੇ ਹਲਕੇ ਦੇ ਵਿੱਚ ਕਿੰਨੇ ਕੁ ਜਾਣੇ ਰੇਡ ਹੋ ਚੁੱਕੀ ਹੈ, ਉਹ ਕਿੱਥੇ ਕਿੱਥੇ ਹੋ ਰਹੀ ਹੈ?
20 ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ ਜੀ।
20 ਬੰਦੇ?
ਜ਼ੋਨ 1 'ਚ।
ਠੀਕ ਹੈ ਜੀ। ਬਿਲਕੁਲ 20 ਬੰਦਿਆਂ ਨੂੰ ਜਿਹੜੇ ਕੀ ਹੈ ਅਰੈਸਟ ਕਰ ਲਿੱਤਾ ਗਿਆ ਹੈ ਤੇ ਹੋਰ ਵੀ ਲਗਾਤਾਰ Ludhiana ਦੇ ਵਿੱਚ ਆਪਰੇਸ਼ਨ ਪ੍ਰਹਾਰ ਦਾ ਜਿਹੜਾ ਕਿ ਐਕਸ਼ਨ ਲਗਾਤਾਰ ਨਜ਼ਰ ਆਉਂਦਾ ਹੈ, ਦਿਖਾਈ ਦੇ ਰਿਹਾ। ਜੁੜੇ Ludhiana ਵਿੱਚ ਸੇਵਾ ਸਿੰਘ ਨਾਲ ਰਿਪੋਰਟ। ਧੰਨਵਾਦ।